ਪੰਜਾਬ ਦੇ ਵਿੱਚ ਰਿਟਾਇਰਮੈਂਟ ਦੀ ਉਮਰ ਵਧਾ ਦਿੱਤੀ ਗਈ ਹੈ, ਯਾਨੀ ਕਿ ਸੇਵਾ ਮੁਕਤੀ ਦੀ ਉਮਰ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਹੁਣ ਪੈਂਹਠ ਸਾਲ ਦੀ ਉਮਰ ਦੇ ਵਿੱਚ ਰਿਟਾਇਰਮੈਂਟ ਮਿਲੇਗੀ, ਯਾਨੀ ਕਿ ਮੁਲਾਜ਼ਮ ਜਾਂ ਪ੍ਰੋਫੈਸਰ ਕਹਿ ਸਕਦੇ ਹਾਂ ਸੇਵਾ ਮੁਕਤ ਹੋਣਗੇ। ਪੰਜਾਬ ਸਰਕਾਰ ਨੇ ਇਹ ਅਹਿਮ ਫੈਸਲਾ ਕੀਤਾ ਹੈ। ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਬੀਤੇ ਕੱਲ, ਉਸ ਦੇ ਵਿੱਚ ਇਸ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਯਾਨੀ ਕਿ ਹੁਣ ਪੰਜਾਬ ਦੇ ਵਿੱਚ ਪੈਂਹਠ ਸਾਲ ਦੀ ਉਮਰ ਦੇ ਵਿੱਚ ਮੈਡੀਕਲ ਟੀਚਿੰਗ ਸਟਾਫ ਹੈ ਜਿਹੜਾ ਉਹ ਰਿਟਾਇਰਡ ਹੋਵੇਗਾ। ਯਾਨੀ ਕਿ ਪਹਿਲਾਂ ਇਹ ਉਮਰ ਬਾਹਠ ਸਾਲ ਸੀ ਰਿਟਾਇਰਮੈਂਟ ਦੀ, ਹੁਣ ਤਿੰਨ ਸਾਲ ਹੋਰ ਵਧਾ ਦਿੱਤੀ ਗਈ ਹੈ ਅਤੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਮੈਡੀਕਲ ਟੀਚਿੰਗ ਸਟਾਫ ਹੈ ਜਿਹੜਾ, ਯਾਨੀ ਕਿ ਪ੍ਰੋਫੈਸਰ ਨੇ ਮੈਡੀਕਲ ਲਾਈਨ ਦੇ ਨਾਲ ਜੁੜੇ ਹੋਏ, ਉਹਨਾਂ ਨੂੰ ਪੈਂਹਠ ਸਾਲ ਦੀ ਉਮਰ ਤੱਕ ਜਿਹੜੀ ਆਪਣੀ ਹੈ ਨੌਕਰੀ ਕਰਨੀ ਪਵੇਗੀ। ਹਾਲਾਂਕਿ ਮਰਜ਼ੀ ਨਾਲ ਕੋਈ ਰਿਟਾਇਰਮੈਂਟ ਲੈਂਦਾ ਉਹ ਜ਼ਰੂਰ ਲੈ ਸਕਦਾ, ਪਰ ਜੋ ਉਮਰ ਹੱਦ ਹੈ ਰਿਟਾਇਰਮੈਂਟ ਦੀ ਉਸ ਦੇ ਵਿੱਚ ਜ਼ਰੂਰ ਵਾਧਾ ਕੀਤਾ ਗਿਆ। ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਹੈ ਕਿ cabinet meeting medical teaching staff ਦੀ ਸੇਵਾ ਮੁਕਤੀ ਦੀ ਉਮਰ ਬਾਹਠ ਸਾਲ ਤੋਂ ਵਧਾ ਕੇ ਤਿੰਨ ਸਾਲ ਹੋਰ ਵਧਾ ਦਿੱਤੀ ਗਈ ਹੈ, ਪੈਂਹਠ ਸਾਲ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਮੈਡੀਕਲ ਸਪੈਸ਼ਲਿਸਟ ਅਫਸਰਾਂ ਦੀ ਸੇਵਾ ਮੁਕਤੀ ਦੀ ਉਮਰ ਵਿੱਚ ਸੱਤ ਸਾਲ ਦਾ ਵਾਧਾ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਨੇ ਦੱਸਿਆ ਕਿ ਮੈਡੀਕਲ ਸਪੈਸ਼ਲਿਸਟ ਅਫਸਰਾਂ ਦੀ ਸੇਵਾ ਮੁਕਤੀ ਦੀ ਉਮਰ ਜੋ ਪਹਿਲਾਂ ਅਠਵੰਜਾ ਸਾਲ ਸੀ, ਉਹਨਾਂ ਦੀ ਸੇਵਾ ਮੁਕਤੀ ਦੀ ਉਮਰ ਵੀ ਵਧਾ ਕੇ ਪੈਂਹਠ ਸਾਲ ਕਰ ਦਿੱਤੀ ਗਈ ਹੈ। ਤਾਂ ਹੁਣ ਸੱਤ ਸਾਲ ਤੱਕ ਦਾ ਵੀ ਵਾਧਾ ਕਰ ਦਿੱਤਾ ਗਿਆ ਹੈ ਉਮਰ ਹੱਦ ਵਿੱਚ ਸੇਵਾ ਮੁਕਤੀ ਦੀ। ਤਾਂ ਸੇਵਾ ਮੁਕਤੀ ਦੀ ਉਮਰ ਵਿੱਚ ਵੀ ਸੱਤ ਸਾਲ ਦਾ ਵਾਧਾ ਹੋਇਆ ਹੈ। ਇਹ ਵਾਧਾ ਮੈਡੀਕਲ ਸਪੈਸ਼ਲਿਸਟ ਅਫਸਰਾਂ ਦੀ ਸੇਵਾ ਮੁਕਤੀ ਨਾਲ ਜੁੜਿਆ ਹੋਇਆ ਹੈ। ਇਸ ਤੋਂ ਇਲਾਵਾ ਮੈਡੀਕਲ ਟੀਚਿੰਗ ਸਟਾਫ ਹੈ ਜਿਹੜਾ, ਉਹਨਾਂ ਦੀ ਉਮਰ ਪਹਿਲਾਂ ਬਾਹਠ ਸਾਲ ਦੀ ਸੀ ਰਿਟਾਇਰਮੈਂਟ ਦੀ, ਹੁਣ ਵਧਾ ਕੇ ਪੈਂਹਠ ਸਾਲ ਕਰ ਦਿੱਤੀ ਗਈ ਹੈ, ਯਾਨੀ ਕਿ ਸੇਵਾ ਮੁਕਤੀ ਦੀ ਉਮਰ ਪੈਂਹਠ ਸਾਲ ਕਰ ਦਿੱਤੀ ਗਈ ਹੈ ਮੈਡੀਕਲ ਟੀਚਿੰਗ ਸਟਾਫ ਦੀ। ਮੈਡੀਕਲ ਸਪੈਸ਼ਲਿਸਟ ਅਫਸਰਾਂ ਦੀ ਸੇਵਾ ਮੁਕਤੀ ਦੀ ਉਮਰ ਸੱਤ ਸਾਲ ਵਧਾ ਦਿੱਤੀ ਗਈ ਹੈ। ਤਾਂ ਹੁਣ ਪੰਜਾਬ ਦੇ ਵਿੱਚ ਇਹ ਨਵਾਂ ਨਿਯਮ ਲਾਗੂ ਹੋ ਗਿਆ ਹੈ ਜਿਸ ਤਹਿਤ ਸੇਵਾ ਮੁਕਤੀ ਦੀ ਉਮਰ ਹੈ ਜਿਹੜੀ ਉਹ ਵਧਾਈ ਗਈ ਹੈ। ਹਾਲਾਂਕਿ ਕੈਬਨਿਟ ਦੇ ਵਿੱਚ ਹੋਰ ਕਈ ਅਹਿਮ ਫੈਸਲੇ ਲਏ ਗਏ ਨੇ।